ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਆਪਾਂ ਚੱਲੇ ਆਂ ਵਿਆਹ ਤੇ। ਤੇ ਤਿਆਰ ਸ਼ਿਆਰ ਹੋ ਕੇ ਐਨ ਪੱਗ ਬੰਨ੍ਹ ਲਈ, ਨਹਾ ਧੋ ਕੇ ਕੱਪੜੇ ਪਾ ਲਏ ਤੇ ਘੜੀ ਵੀ ਲਾ ਲਈ ਜਿਹੜੀ ਦੀਵਾਲੀ ਤੇ ਗਿਫਟ ਮਿਲੀ ਸੀਗੀ। ਤੇ ਆ ਜਾਓ ਹੁਣ ਚੱਲਦੇ ਆਂ ਵਿਆਹ ਤੇ ਨੂੰ। ਲਓ ਵੀ ਆਪਾਂ ਹੁਣ ਬੈਠ ਗਏ ਗੱਡੀ 'ਚ ਤੇ ਆਪਾਂ ਜਾ ਰਹੇ ਹਾਂ ਅੱਜ ਵਿਆਹ ਮਲੇਰਕੋਟਲੇ। ਤੇ ਆਪਾਂ ਰਾਹ ਚੁਣਿਆ ਮਤਲਬ ਪੈਲ ਵੱਲ ਜੀ, ਪੈਲ ਤੋਂ ਮਲੌਦ ਤੇ ਉਹ ਤੋਂ ਅੱਗੇ ਮੈਨੂੰ ਪਤਾ ਨਹੀਂ ਕਿਹੜੇ ਕਿਹੜੇ ਕੀ ਕੀ ਕਿਹੜੇ ਕਿਹੜੇ ਸ਼ਹਿਰ ਆਉਂਦੇ ਨੇ, ਕਿਹੜੇ ਕਿਹੜੇ ਪਿੰਡ ਆਉਂਦੇ ਨੇ। ਤੇ ਆਓ ਤੁਹਾਨੂੰ ਮੈਂ ਦੱਸਦਾ ਵੀ ਅਸੀਂ ਕੌਣ ਕੌਣ ਜਾ ਰਹੇ ਹਾਂ। ਇੱਕ ਤਾਂ ਮੈਂ ਜਾ ਰਿਹਾ, ਠੀਕ ਹੈ ਜੀ, ਇੱਕ ਵੀਰ ਜੀ ਜਾ ਰਹੇ ਨੇ ਤੇ ਡੈਡੀ ਜਾ ਰਹੇ ਨੇ। ਅਸੀਂ ਤਿੰਨੇ ਜਾਣੇ ਜਾ ਰਹੇ ਹਾਂ ਗੱਡੀ 'ਚ। ਤੇ
ਲੋੜ ਹੀ ਨਹੀਂ ਬਾਈ।
ਤੇ ਹੁਣ ਆਪਾਂ ਪਹੁੰਚਦੇ ਹਾਂ ਤੇ ਉੱਥੇ ਜਾ ਕੇ ਤੁਹਾਨੂੰ ਵਿਆਹ ਦਾ ਮਾਹੌਲ ਦਿਖਾਉਂਦੇ ਆ, ਰੌਣਕਾਂ ਉੱਥੇ ਦੀਆਂ। ਲਓ ਵੀ ਆਪਾਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ, ਮਤਲਬ ਕਿ ਪੈਲਸ ਤੇ। ਤੇ ਉਹ ਸਾਹਮਣੇ ਜਿਹੜੇ ਤੁਸੀਂ ਬਿਲਡਿੰਗ ਦੇਖ ਰਹੇ ਹੋ, ਉਹ ਹੈਗਾ ਪੈਲਸ, ਜਿੱਥੇ ਹੈਗਾ ਮੇਰੀ ਭੂਆ ਜੀ ਦੀ ਕੁੜੀ ਦਾ ਵਿਆਹ। ਤੇ ਆ ਜਾਓ ਹੁਣ ਚੱਲਦੇ ਹਾਂ ਅੰਦਰ ਨੂੰ। ਆਪਾਂ ਹੁਣ ਆ ਗਏ ਟੈਂਟ ਦੇ ਅੰਦਰ ਤੇ ਹੁਣ ਪੈਲਸ ਦੇ ਅੰਦਰ ਚੱਲਦੇ ਹਾਂ। ਸਜਾਇਆ ਹੋਇਆ ਪੂਰਾ, ਸਜਾਇਆ ਹੋਇਆ ਪੂਰਾ। ਤੇ ਸਭ ਤੋਂ ਪਹਿਲਾਂ ਕੰਮ ਸਤਿ ਸ੍ਰੀ ਅਕਾਲ ਬੁਲਾਉਣਾ ਸਾਰਿਆਂ ਨੂੰ, ਆ ਜਾਓ। ਆਪੇ ਸਤਿ ਸ੍ਰੀ ਅਕਾਲ। ਠੀਕ ਹੋ? ਭੂਆ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਬੀਬੀ ਸਤਿ ਸ੍ਰੀ ਅਕਾਲ। ਠੀਕ ਹੋ? ਬੀਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਆ ਗਿਆ ਅੱਜ ਤੁਸੀਂ। ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਓ ਬਈ, ਹੁਣ ਆਪਾਂ ਚੱਕ ਲਈ ਪਲੇਟ ਤੇ ਹੁਣ ਪਕੌੜਿਆਂ ਨੂੰ ਗੇੜਾ ਦੇ ਦਈਏ। ਮਿੱਠਾ ਤਾਂ ਖਾਣਾ ਨਹੀਂ, ਕਿਉਂਕਿ ਮੇਰਾ ਵੀਰੇ ਨਾਲ ਚੈਲੰਜ ਲੱਗਿਆ ਹੋਇਆ ਵੀ ਮਿੱਠਾ ਨਹੀਂ ਖਾਣਾ ਅੱਜ। ਪਕੌੜੇ ਪਾਉਣੇ ਆ। ਇਹ ਚਲੋ, ਅਗਲੇ ਪਕੌੜੇ, ਬ੍ਰੈਡ ਪਕੌੜਾ, ਦੋ ਪੀਸ ਇਹਦੇ ਜਾ ਸਿੱਟੋ। ਭਰ ਲੈਣੀ ਆ ਪਲੇਟ ਪੂਰੀ, ਛੱਡਣਾ ਨਹੀਂ ਕੋਨਾ ਵੀ, ਐਨ ਪੂਰਾ। ਲਓ ਵੀ, ਸੌਸ, ਲਾਲ ਸੌਸ ਪਾਓ ਥੋੜ੍ਹੀ ਜਿਹੀ ਉਰੇ, ਥੋੜ੍ਹੀ ਜਿਹੀ ਹਰੀ ਸੌਸ। ਵਾਓ, ਦੇਖੋ, ਆ ਕੀ ਚੀਜ਼ ਹੈ ਬਈ? ਗੋਭੀ ਵਾਲੇ ਪਕੌੜੇ ਵੀ ਰੱਖੋ ਭਾਈ, ਤਿੰਨ ਚਾਰ ਰੱਖ ਦੋ। ਆ ਕੀ ਆ ਗਿਆ ਹੁਣ? ਪਨੀਰ ਵਾਲੇ ਪਕੌੜੇ ਆਹ ਰੱਖ ਲਓ ਭਾਈ। ਚਲੋ ਬਈ, ਆਜੋ ਹੁਣ ਗੇੜਾ ਦੇ ਦਈਏ ਇਹਨਾਂ ਦੇ। ਆਹਾ ਹਾ। ਹੁਣ ਮੈਂ ਪਾਪਾ ਕੋਲ ਆ ਕੇ ਖੜ੍ਹ ਗਿਆ ਤੇ ਉਰੇ ਖੜ੍ਹ ਕੇ ਪਕੌੜੇ ਖਾਵਾਂਗੇ। ਵਾਓ, ਨਜ਼ਾਰਾ ਹੀ ਆਇਆ। ਗਰਮੀਆਂ 'ਚ ਕੋਈ ਵਿਆਹ ਨਹੀਂ ਆਇਆ, ਇਸ ਲਈ ਖਾਣ ਦਾ ਮੌਕਾ ਨਹੀਂ ਮਿਲਿਆ, ਮਤਲਬ ਬਾਹਰ ਜਾ ਕੇ ਖਾਣਾ ਪੈਂਦਾ ਸੀ। ਹੁਣ ਠੰਡਾਂ ਆ ਗਈਆਂ, ਐਨ ਦੌੜੋ ਵਿਆਹ ਤੇ ਖਾਣਾ, ਰੋਟੀ ਪਾਣੀ, ਪਕੌੜੇ ਐਨ।
ਮਿੱਠਾ ਖਾ ਲਾ, ਮਿੱਠਾ।
ਮਿੱਠਾ ਨਹੀਂ, ਵੀਰੇ ਨਾਲ ਚੈਲੰਜ ਲੱਗਿਆ ਹੋਇਆ ਅੱਜ ਮੇਰਾ ਵੀ ਮਿੱਠਾ ਨਹੀਂ ਖਾਣਾ ਹੈਗਾ, ਪਕੌੜੇ ਹੀ ਖਾਣੇ।
ਆਪਾਂ ਖੜ੍ਹੇ ਆਂ ਬਰਾਤ ਦੇ welcome ਵਾਸਤੇ ਤੇ ਬਰਾਤ ਆ ਰਹੀ ਆ। Welcome ਤੋਂ ਬਾਅਦ ਮਿਲਣੀਆਂ ਵੀ ਹੋਣਗੀਆਂ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ।
ਇੱਧਰ ਲੱਗਿਆ ਹੋਇਆ ਨਾਕਾ, ਨੋ ਐਂਟਰੀ ਕੀਤੀ ਹੋਈ ਆ ਦੀਦੀ ਹੁਣਾਂ ਨੇ, ਤੇ ਭਾਜੀ ਰਿਬਨ ਕੱਟਣਗੇ ਤੇ ਫੇਰ ਐਂਟਰੀ ਹੋਊਗੀ ਅੰਦਰ।
ਦੇਖੋ ਬਈ, ਹੁਣ ਬੋਟਲ ਫਿਲ ਕਰਨ ਲੱਗੇ ਆ। ਪਾਣੀ ਐਨ ਪੂਰਾ ਖਾਲੀ ਕਰ ਲਈ ਬੋਤਲ। ਅਜੇ ਪਾਣੀ ਛੱਡਿਆ। ਥੱਲੇ ਹੀ
ਲੈ ਮੈਂ ਕਰਾਂ।
ਲੈ।
ਉਹ ਮੇਰੀ ਨਾ ਪਾਈਂ।
ਕਿਉਂ ਪਾਊਗੀ ਬਾਈ ਸਾਰਿਆਂ ਦੀ ਉਹ। ਨਾ।
ਢੱਕਣ ਲਾ ਲਈ ਚੰਗੀ ਤਰ੍ਹਾਂ ਔਰ ਪਾਣੀ ਪਾਣੀ ਕਰ ਦੇਣਾ।
ਇਹਦੇ ਨਾਲ ਨਹੀਂ ਆਉਣਾ, ਵੱਧ ਪਾਣੀ ਹੈ ਇਹ।
ਲੈ ਮੇਰੀ ਵਾਰ ਮੈਂ ਕਰ ਦੇਣਾ।
ਲੈ ਇਹ ਤੂੰ ਦੇ। ਅੱਜ ਕਰੇ ਬਿਨਾਂ ਜਾਣਾ ਹੀ ਨਹੀਂ।
ਓਏ। ਓ ਯਾਰ।
ਓਏ ਦੋ ਦੋ।
ਆ ਸਾਡਾ ਸਾਰਾ ਟੱਬਰ ਆ, ਵੀਰ ਜੀ, ਚਾਚਾ ਜੀ ਹੁਣੀ ਤੇ ਭੂਆ ਜੀ ਹੁਣੀ ਤੇ ਉਧਰ ਫੁੱਫੜ ਜੀ ਹੁਣੀ ਵੀ ਚਿੱਲ ਕਰ ਰਹੇ ਨੇ ਅਤੇ ਅਸੀਂ ਸਾਰੇ ਹੀ ਇੱਕ ਦੂਜੇ ਨਾਲ ਗੱਲਾਂ ਮਾਰ ਰਹੇ ਹਾਂ ਤੇ ਵਿਆਹ ਨੂੰ ਵੱਖਰੇ ਤਰੀਕੇ ਨਾਲ ਇੰਜੋਏ ਕਰ ਰਹੇ ਹਾਂ ਤੇ ਵਿੱਚ ਸਨੈਕਿੰਗ ਵੀ ਚੱਲ ਰਹੀ ਆ ਤੇ ਮੇਰੇ ਦਾਦਾ ਜੀ ਤੇ ਦਾਦੀ ਜੀ ਤੇ ਮੇਰੇ ਅੜੈਚਿਆਂ ਵਾਲੇ ਬਾਪੂ ਜੀ।
ਲੈ ਭਾਨਾ ਸਿਆਂ, ਵਿਆਹ ਤੇ ਆਇਆ, ਮੇਰੇ ਸਾਲਿਆ 100 ਰੁਪਈਆ ਸ਼ਗਨ ਪਾਇਆ, 1500 ਦਾ ਖਾ ਕੇ ਜਾ, ਭਲਾ ਢਿੱਡ ਪਾਟ ਜੇ ਮੇਰੇ ਸਾਰਕੜੇ ਦਾ।
ਓਏ ਆਪਦੀ ਚੱਕ ਲਿਆਓ, ਵਿਆਹ ਚ ਆਏ ਆ ਮੇਰੇ ਸਾਲੇ, ਮੇਰੀ ਵਾਲੀ ਚ ਨੀਤ ਰੱਖੀ ਬੈਠੇ ਆ, ਆਪਦੀ ਚੱਕ ਲਿਆ। ਆਹੋ ਖੇਡ ਵੀ ਨਹੀਂ ਦਿੰਦੇ ਜੇ।
ਤੇ ਕੀ ਹੋ ਗਿਆ?
ਹੋਣਾ ਕੀ, ਆਪਦੀ ਭਰ ਲਿਆ ਉੱਥੋਂ।
ਉਹ ਕੀ ਹੋ ਗਿਆ? ਥੋੜਾ ਚੱਕ ਲੈਂਦੇ ਆ।
ਯਾਰ ਹੋਣਾ ਕੀ, ਆਪਦੀ ਲਿਆ ਉੱਥੋਂ।
ਉੱਥੇ ਖਤਮ ਹੋ ਗਈ ਆ।
ਵੇਟਰ ਨੂੰ 50 ਰੁਪਈਆ ਦਿੱਤੇ ਯਾਰ। ਨਹੀਂ
ਆਪਾਂ ਤਾਂ ਤੇਰੀ ਖਾਣਾ।
ਆ ਨਿੱਕੀ ਜਿਹੀ ਮੇਰੀ ਦੀਦੀ ਆ।
ਬਾਏ। ਸਤਿ ਸ੍ਰੀ ਅਕਾਲ।
ਚਿੱਟੇ ਚੌਲ ਜਿਹੇ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ, ਕੁੜੀ ਮੁੰਡੇ ਨਾਲੋਂ ਸੋਹਣੀ, ਮੁੰਡਾ ਕੁੜੀ ਨਾਲੋਂ ਸੋਹਣਾ। ਤੇ ਹੁਣ ਸ਼ਗਨ ਪੈਣਗੇ ਤੇ ਆਪਾਂ ਫਿਰ ਸ਼ਗਨ ਪਾਉਂਦੇ ਹਾਂ ਤੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਹੁਣ ਆਪਣੀ ਵਾਰੀ ਆ ਗਈ ਸ਼ਗਨਾਂ ਦੀ। ਸ਼ਗਨ ਪਾਇਆ ਤੇ ਫੋਟੋ ਖਿਚਾਈ।
ਦੂਰੋਂ ਬਣਾ, ਹੁਣੇ ਵੀ ਵਿੱਚ ਲੈ ਲਾ।
ਹੁਣ ਆਪਾਂ ਕਰਨ ਲੱਗੇ ਆ ਲੰਚ, ਰੋਟੀ ਖਾਣ ਲੱਗੇ ਆ।
ਉਹਦਾ ਬਾਅਦ ਚ ਦੇਖ ਲਿਓ।
ਤੇ ਲੰਚ 'ਚ ਵੀ ਬਹੁਤ ਆਈਟਮਾਂ ਨੇ, ਸਮਝ ਨਹੀਂ ਆਉਂਦੀ ਕਿਹੜੀ ਖਾਈਏ ਤੇ ਕਿਹੜੀ ਛੱਡੀਏ। ਮੇਰੀਆਂ ਦੋ ਸਬਜ਼ੀਆਂ ਫੇਵਰੇਟ ਨੇ, ਆ ਜਾਓ ਤੁਹਾਨੂੰ ਦਿਖਾਵਾਂ ਕਿਹੜੀਆਂ। ਲਓ ਵੀ, ਇਹ ਆਹ ਇਹਨੂੰ ਪਹਿਲਾਂ ਕਾਹਲੀ ਸੀ ਪਹਿਲੇ ਨੂੰ, ਤੇ ਹੁਣ ਦੂਜੀ ਸਬਜ਼ੀ ਦੀ ਵਾਰੀ ਆ। ਹਾ ਹਾ ਹਾ, ਮੇਥੇ ਮਟਰ। ਦੋਏ ਸਬਜ਼ੀਆਂ ਮੈਨੂੰ ਵਧੀਆ ਲੱਗੀਆਂ, ਮੈਂ ਦੋਏ ਪਾ ਲਈਆਂ। ਤੇ ਰੋਟੀ ਵੀ ਗਰਮ ਗਰਮ ਰੱਖ ਲਈ ਆਪਾਂ ਪਲੇਟ 'ਚ, ਤੇ ਹੁਣ ਕਰਦੇ ਹਾਂ ਆਪਾਂ ਰੋਟੀ ਖਾਣਾ ਸ਼ੁਰੂ। ਸਾਰੇ ਜਣੇ ਇਕੱਠੇ ਹੋ ਕੇ ਰੋਟੀ ਖਾਣ ਲੱਗੇ ਹਾਂ।
ਮੇਰਾ ਅੱਜ ਵੀਰੇ ਨਾਲ ਚੈਲੰਜ ਲੱਗਿਆ ਹੋਇਆ ਸੀ ਵੀ ਮੈਂ ਮਿੱਠਾ ਨਹੀਂ ਖਾਊਂਗਾ ਵਿਆਹ 'ਤੇ। ਮੇਰੇ ਮੂੰਹ ਦੇ ਸਾਹਮਣੇ ਦੇਖੋ ਆਈਸਕ੍ਰੀਮਾਂ ਲਈ ਖੜ੍ਹੇ ਨੇ। ਇਹ ਖਾ ਪੀ ਕੇ ਹੁਣ ਆਪਾਂ ਚੱਲੇ ਹਾਂ ਘਰ ਨੂੰ।
ਲਓ ਵੀ ਵਿਆਹ ਦੇਖ ਕੇ ਹੁਣ ਆਪਾਂ ਆ ਗਏ ਘਰੇ ਤੇ ਵਿਆਹ ਬਹੁਤ ਵਧੀਆ ਸੀਗਾ। ਕੋਈ ਜ਼ਿਆਦਾ ਰੈਲੀ ਵਾਂਗੂ ਇਕੱਠ ਨਹੀਂ ਕੀਤਾ ਹੋਇਆ ਸੀਗਾ, ਸਿਰਫ ਲਿਮਟਿਡ ਖਾਸ ਖਾਸ ਬੰਦੇ ਹੀ ਬੁਲਾਏ ਹੋਏ ਸੀਗੇ। ਤੇ ਉੱਥੇ ਜਿਹੜਾ ਮਿਊਜ਼ਿਕ ਸਿਸਟਮ ਸੀ ਉਹ ਵੀ ਬੜਾ ਮਤਲਬ ਹੌਲੀ ਹੌਲੀ ਜਿਹੇ ਚਲਾਏ ਹੋਏ ਸੀਗੇ ਗਾਣੇ, ਤੇ ਉਹਦੇ ਨਾਲ ਵੀ ਐਂ ਇੱਕ ਦੂਜੇ ਨਾਲ ਆਰਾਮ ਨਾਲ ਗੱਲ ਕਰ ਸਕਦੇ ਹਾਂ, ਨਹੀਂ ਤਾਂ ਓਏ ਫਲਾਣੇ ਉਰੇ ਆਈ ਐ ਬਾਹਲਾ ਉੱਚੀ ਬੋਲਣਾ ਪੈਂਦਾ। ਤਾਂ ਕਰਕੇ ਆਪਾਂ ਨੂੰ ਸਾਰੇ ਵਿਆਹ 'ਚ ਐਂ ਕਰਨਾ ਚਾਹੀਦਾ, ਬਾਹਲਾ ਇਕੱਠ ਨਹੀਂ ਕਰਨਾ ਚਾਹੀਦਾ, ਤਾਂ ਕਿ ਆਪਾਂ ਖਰਚੇ ਤੋਂ ਵੀ ਬਚ ਸਕੀਏ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਹੇਠਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜੇ ਤੁਸੀਂ ਮੇਰਾ ਚੈਨਲ Pritpal Singh Jhajj ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।